ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਸਰਬ ਧਰਮਾਂ ਵਿੱਚ ਸ੍ਰੇਸ਼ਟ ਧਰਮ। ਸਿਫਤ ਸਲਾਹ ਰੂਪੀ ਸਾਰ ਵਿਵੇਕ ਕਰਮ ਹੀ ਸਰਬ ਕਰਮਨ ਤੋਂ ਉੱਤਮ ਕਰਮ ਹੈ ਅਤੇ ਇਸ ਉੱਤਮ ਕਰਮ ਦਾ ਕਰਨਾ ਗੁਰਮਤਿ ਨਾਮ ਜਪਣ ਰੂਪੀ ਸਾਰ ਵਿਵੇਕ ਦਾ ਧਾਰਨਾ ਹੀ ਸਰਬ ਧਰਮਾਂ ਤੋਂ ਸ੍ਰੇਸ਼ਟ ਧਰਮ ਹੈ। ਇਸ ਸਿਫਤ ਸਲਾਹ ਰੂਪੀ ਸ੍ਰੇਸ਼ਟ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਤੋਂ ਸ੍ਰੇਸ਼ਟ ਧਰਮ ਦਾ ਦ੍ਰਿੜਾਵਣ ਹਾਰਾ ਅਤੇ ਧਾਰਨ ਕਰਾਵਣ ਹਾਰਾ ਹੋਣ ਕਰਕੇ ਹੀ ਗੁਰਮਤਿ ਧਰਮ ਸਭ ਨਾਮ ਧਰੀਕ ਧਰਮਾਂ, ਆਨਮਤ ਮਤਾਂਤਰੀ ਧਰਮਾਂ, ਮਜ਼ਹਬਾਂ ਤੋਂ ਸ੍ਰੇਸ਼ਟ ਧਰਮ ਹੈ। ਇਸੇ ਨਿਰੋਲ ਨਖਾਲਸ ਸ੍ਰੇਸ਼ਟਤਾਈ ਦੇ ਕਾਰਨ ਗੁਰਮਤਿ ਧਰਮ ਦਾ ਨਾਉ ਖਾਲਸਾ ਧਰਮ ਹੈ। ਸਿਫਤ ਸਲਾਹ ਰੂਪੀ ਸ੍ਰੇਸ਼ਟ ਅਤੇ ਉੱਤਮ ਧਰਮ ਕਰਮ ਮਈ ਸਾਰ ਗੁਰਮਤਿ ਵਿਵੇਕ ਕੇਵਲ ਖਾਲਸਾ ਧਰਮ ਧਾਰਨ ਕਰਨ ਕਰਕੇ ਹੀ ਸੰਗ੍ਰਹਿਣ ਹੋ ਸਕਦਾ ਹੈ, ਜਿਸ ਦਾ ਵਿਸਥਾਰ ਪੂਰਵਕ ਨਿਰਣਾ ਕਿਸੇ ਦੁਤੀ ਪੁਸਤਕ ਅੰਦਰ ਹੋਵੇਗਾ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਨਿਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰ ਨੀਤ। ਭਲੀ ਸੁ ਕਰਨੀ ਸੋਭਾ ਧਨਵੰਤ, ਹਿਰਦੈ ਬਸੇ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਗੌੜੀ ਸੁਖਮਨੀ ਮਹੱਲਾ ਪੰਜਵਾਂ। ਅਨਕ ਤਰੰਗੀ ਸਿਫਤ ਸਲਾਹ ਦੇ ਰੰਗਾ ਰੰਗੀ ਸੁਫਲ ਫਲ ਇਸ ਗੁਰ ਪ੍ਰਮਾਣ ਅੰਦਰ ਨਾਨਾ ਭਾਂਤ ਕਰ ਲਖਾਏ ਹਨ। ਪ੍ਰਿਥਮ ਦੁਤੁਕੀ ਵਿਖੇ ਦਰਸਾਏ ਇੱਕ ਨਿਮਖ ਭਰ ਹਰ ਕੇ ਗੁਣ ਗਾਵਣ ਦਾ ਉੱਚ ਮਹਾਤਮ ਫਲ ਸਰਬ ਬੈਕੁੰਠ ਮੁਕਤ ਮੋਖ ਕਾ ਪਾਵਣਾ ਹੈ। ਭਾਵ ਸਾਧ ਸੰਗਤ ਦੇ ਗੁਰਮੁਖੀ ਮੰਡਲ ਵਿੱਚ ਬੈਸ ਕੇ ਗੁਰਮਤਿ ਗੁਣ ਗਾਉਣ ਦੀ, ਅਰਥਾਤ gurbani ਦੇ ਕੀਰਤਨ ਕਰਨ ਦੀ ਏਵਡ ਵੱਡੀ ਅਤੇ ਅਗਾਧ ਬੋਧ ਮਹਿਮਾ ਹੈ ਕਿ ਜਿਸ ਬੈਕੁੰਠ ਨੂੰ, ਜਿਸ ਮੁਕਤੀ ਮੋਖ ਦੇ ਪਦ ਨੂੰ ਆਨਮਤ ਕਰਮਾਂ ਦੇ ਅਨੇਕ ਅਤੇ ਅਸੰਖ ਯਤਨਾਂ ਕਰ ਵੀ ਨਹੀਂ ਪ੍ਰਾਪਤ ਕਰ ਸਕੀਦਾ, ਇਸ ਪ੍ਰਕਾਰ ਦੀਆਂ ਸਰਬ ਬੈਕੁੰਠਾਂ ਅਤੇ ਨਾਨਾ ਵਿਧੀ ਮੋਖ ਮੁਕਤੀਆਂ ਦੇ ਰਸ ਨੂੰ ਇੱਕ ਛਿਨ ਇੱਕ ਛਿਨ ਗੁਰਮਤਿ ਦੁਆਰਾ ਕੀਰਤਨ ਕਰਨ ਨਾਲ ਮਾਣ ਸਕੀਦਾ ਹੈ। ਦੂਜੀ ਤੁਕੀ ਦਾ ਭਾਵ ਇਹ ਹੈ ਕਿ ਗੁਰਮੁਖਾਂ, ਗੁਰੂ ਕੇ ਸਿੱਖਾਂ, ਗੁਰਮਤਿ ਨਾਮ ਦੇ ਵਪਾਰੀਆਂ, gurbani ਦੇ ਰਸੀਆਂ, ਸਿਫਤ ਸਲਾਹ ਦੇ ਸਾਰ ਵਿਵੇਕੀਆਂ ਨੂੰ gurbani ਰੂਪੀ ਹਰ ਕੇ ਨਾਮ ਕੀ ਕਥਾ, gurbani ਰੂਪੀ ਹਰ ਕੇ ਨਾਮ ਕੀ ਕਥਾ ਦੇ ਆਨੰਦ ਰਸ ਦੇ ਸਾਹਮਣੇ ਅਨਕ ਰਾਜ ਭੋਗ ਵਡਿਆਈ ਤੁੱਛ ਮਾਤਰ ਹੀ ਪ੍ਰਤੀਤ ਹੋਈ ਹੈ। ਅਤੇ ਜੇ ਭਾਈ ਹੈ ਤਾਂ ਹਰ ਕੇ ਨਾਮ ਦੀ ਕਥਾ ਹੀ ਉਹਨਾਂ ਦੇ ਮਨ ਨੂੰ ਭਾਈ ਹੈ। Gurbani ਹੀ ਹਰ ਕੇ ਨਾਮ ਕੀ ਕਥਾ ਹੈ। Gurbani ਦਾ ਪ੍ਰੇਮ ਧੁਨੀ ਅਤੇ ਬੈਰਾਗ ਬਿਰਤੀ ਸੰਯੁਕਤ ਪਾਠ ਕਰਨਾ ਹਰ ਕੇ ਨਾਮ ਦੀ ਕਥਾ ਕਰਨਾ ਹੈ ਅਤੇ ਇਹੀ ਜਸ ਵਖਾਨਣਾ ਕਥਨ ਕਰਨਾ ਹੈ। ਤੀਜੀ ਦੁਤੁਕੀ ਦੇ ਭਾਵ ਅਨੁਸਾਰ ਰਸਨਾ ਕਰਕੇ ਨਾਮ ਜਪਣਾ ਹੀ ਅਨਕ ਪ੍ਰਕਾਰੀ ਭੋਜਨਾਂ ਬਿੰਜਨਾਂ ਦਾ ਭੁੰਚਣਾ ਹੈ ਅਤੇ ਰੋਮ ਰੋਮ ਦੁਆਰਾ ਨਾਮ ਧਿਆ ਕੇ ਚਲੂਲੇ ਆਤਮ ਰੰਗਾਂ ਵਿੱਚ ਅੱਠੇ ਪਹਿਰ ਰਤੇ ਰਹਿਣਾ ਪਤ ਪ੍ਰਤਿਸ਼ਠਾ ਵਧਾਉਣ ਵਾਲੇ ਵਡਮੁੱਲੇ ਪਾਟ ਪਟੰਬਰਾਂ ਦਾ ਪਹਿਰਨ ਹੈ। ਅਰਥਾਤ ਜਿਨ੍ਹਾਂ ਨੂੰ ਨਾਮ ਮਹਾਰਸ ਦਾ ਬਿਸਮਾਦੀ ਸੁਆਦ ਆ ਗਿਆ ਹੈ, ਤਿਨ੍ਹਾਂ ਨੂੰ ਹੋਰ 36 ਪ੍ਰਕਾਰ ਦੇ ਭੋਜਨਾਂ ਦੇ ਭੁੰਚਣ ਦੀ ਇੱਛਾ ਆਕਾਂਖਿਆ ਹੀ ਨਹੀਂ ਰਹਿੰਦੀ। ਉਹ ਨਾਮ ਰਸ ਨੂੰ ਭੁੰਚ ਕੇ ਹਰਦਮ ਤ੍ਰਿਪਤ ਰਹਿੰਦੇ ਹਨ ਅਤੇ ਜਿਨ੍ਹਾਂ ਗੁਰਮੁਖਾਂ ਦੇ ਰਤਾ ਮੇਰਾ ਚੋਲਾ ਸਦ ਰੰਗ ਢੋਲਾ ਦੇ ਭਾਵ ਅਨੁਸਾਰ ਚਲੂਲੇ ਰੰਗਾਂ ਦੇ ਰਤੜੇ ਚੋਲੇ ਪਏ ਹਨ, ਉਹਨਾਂ ਨੂੰ ਹੋਰ ਪਾਟ ਪਟੰਬਰਾਂ ਦੇ ਪਹਿਰਨ ਦੀ ਸ਼ਰਧਾ ਉਮੰਗ ਹੀ ਨਹੀਂ ਰਹੀ, ਜੈਸਾ ਕਿ ਇਸ ਅਗਲੇਰੇ ਗੁਰਵਾਕ ਦਾ ਭਾਵ ਹੈ। ਪੌੜੀ। ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ, ਜਿਤ ਖਾਇਐ ਹਮ ਕੋ ਤ੍ਰਿਪਤ ਭਈ। ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵਹਿ, ਹੋਰ ਪਹਿਨਣ ਕੀ ਹਮਾਰੀ ਸ਼ਰਧ ਗਈ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ, ਹਰ ਨਾਮੈ ਕੀ ਹਮ ਕੋ ਸਤਿਗੁਰ ਕਾਰ ਕੁੰਨੀ ਦੀ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ। ਵਡਹੰਸ ਕੀ ਵਾਰ, ਮਹੱਲਾ ਚੌਥਾ।
ਚੌਥੀ ਦੁਤੁਕੀ ਦਾ ਸਾਰ ਭਾਵ ਇਹ ਹੈ ਕਿ ਜਿਸ ਦੇ ਹਿਰਦੇ ਅੰਦਰ ਪੂਰਨ ਗੁਰਮੰਤਰ ਵਸ ਧਸ ਗਿਆ ਹੈ, ਉਸੇ ਦੀ ਹੀ ਸੁਕ੍ਰਿਤ ਕਰਨੀ ਪ੍ਰਵਾਨ ਅਤੇ ਸ਼ਲਾਘਾਯੋਗ ਹੈ ਅਤੇ ਉਸ ਦੀ ਹੀ ਸਦ ਨਵ ਤਨ ਮਨ ਰੰਗੀ ਸੋਭਾ ਸੱਚੀ ਸੁੱਤੇ ਸੁਭਾਵ ਹੀ ਸਾਰੇ ਸੰਸਾਰ ਵੱਲੋਂ ਹੋ ਰਹੀ ਹੈ ਅਤੇ ਉਸੇ ਦੀ ਸੱਚੀ ਪਤ ਪ੍ਰਤਿਸ਼ਠਾ ਬਣੀ ਹੋਈ ਹੈ ਅਤੇ ਉਹੀ ਸੱਚਾ ਧਨਵੰਤ ਹੈ, ਸੱਚੇ ਧਨ ਦਾ ਮਾਲਕ ਹੈ। ਜੈਸੇ ਕਿ ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ। ਅਤੇ ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਗੁਰਵਾਕਾਂ ਦਾ ਭਾਵ ਹੈ। ਪੰਜਵੀਂ ਦੁਤੁਕੀ ਅੰਦਰ ਪ੍ਰਾਰਥਨਾ ਪੂਰਵਕ ਯਾਚਨਾ ਕੀਤੀ ਗਈ ਹੈ ਕਿ ਹੇ ਅਕਾਲ ਪੁਰਖ, ਸਤ ਸੰਗਤ ਕੈਸੀ ਜਾਣੀਐ, ਜਿਥੈ ਏਕੋ ਨਾਮ ਵਖਾਣੀਐ ਵਾਲੀ ਸਾਧ ਸੰਗਤ ਵਿੱਚ ਵਾਸਾ ਦੇ। ਜਿਸ ਸੱਚ ਸੰਗਤ ਵਿੱਚ ਨਿਵਾਸ ਹੋਣ ਕਰਕੇ ਸਰਬ ਸੁੱਖਾਂ ਦਾ ਪ੍ਰਗਾਸ ਅਤੇ ਸਭ ਦੁੱਖ ਵਿਘਨਾਂ ਦਾ ਨਾਸ ਹੋ ਜਾਂਦਾ ਹੈ, ਕਿਉਂਕਿ ਐਸੀ ਸੰਗਤ ਵਿਖੇ ਅਹਨਿਸ ਸੱਚਾ ਨਾਮ ਹੀ ਵਖਾਣੀਦਾ ਹੈ ਅਤੇ ਇਸ ਨਾਮ ਦਾ ਸਭ ਅਮਲਾ ਫੈਲਾ ਹੈ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਕਿਲਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵੋ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਰਹਾਉ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾਂ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਸ਼ਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਕਰਨ ਕਾਰਨ ਸਮਰੱਥ ਸੁਆਮੀ, ਜਾਂ ਤੇ ਬ੍ਰਿਥਾ ਨਾ ਕੋਈ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਸੋਰਠ ਮਹੱਲਾ ਪੰਜਵਾਂ। ਸਾਰ ਭਾਵ ਇਸ ਗੁਰਵਾਕ ਦਾ ਪ੍ਰਿਥਮ ਤਾਂ ਇਹ ਨਿਸ਼ਚੈ ਕਰਾਉਂਦਾ ਹੈ ਕਿ ਹਰ ਪ੍ਰਕਾਰ ਭਲੀ ਬਿਧ ਖੋਜ ਕਰਨ ਪਸ਼ਚਾਤ ਇਹ ਸਿੱਟਾ ਸਿਧਾਂਤ ਨਿਕਲਿਆ ਹੈ ਕਿ ਤਤ ਸਾਰ ਵਿਚਾਰ ਵਿਵੇਕ ਕਮਾਵਣ ਯੋਗ ਕਰਮ ਨਾਮ ਰੂਪੀ ਸਿਫਤ ਸਲਾਹ ਹੀ ਹੈ।
ਦੂਜੇ ਇਹ ਦ੍ਰਿੜਾਉਂਦਾ ਹੈ ਕਿ ਨਿਮਖ ਭਰ ਵੀ ਗੁਰੂ ਦੁਆਰਾ ਗੁਰਮਤਿ ਅਨੁਸਾਰ ਇਸ ਨਾਮ ਨੂੰ ਅਰਾਧਣ ਤੇ ਸਭ ਕਿਲਬਿਖ ਕੱਟੇ ਜਾਂਦੇ ਹਨ। ਇਸ ਨਾਮ ਨੂੰ ਅਰਾਧਣ ਤੇ ਸਭ ਕਿਲਬਿਖ ਕੱਟੇ ਜਾਂਦੇ ਹਨ ਅਤੇ ਪਾਰ ਉਤਾਰਾ ਹੋ ਜਾਂਦਾ ਹੈ। ਤਾਂ ਤੇ ਹੇ ਗਿਆਨੀ ਪੁਰਖ, ਐਸਾ ਨਾਮ ਰੂਪੀ ਮਹਾਰਸ ਪੀਵੋ। ਐਸੇ ਅੰਮ੍ਰਿਤ ਨਾਮ ਦੇ ਦ੍ਰਿੜਾਉਣ ਵਾਲੀ ਗੁਰੂ ਦੀ ਅੰਮ੍ਰਿਤ ਬਾਣੀ ਨੂੰ ਸੁਣ ਸੁਣ ਕੇ ਹੀ ਮਨ ਨੂੰ ਮਹਾ ਤ੍ਰਿਪਤੀ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।